ਅੰਬੇਡਕਰ ਪ੍ਰੈਸ ਕਲੱਬ ਰਜਿ ਫਿਲੌਰ ਵੱਲੋਂ ਲੋੜਵੰਦ ਪਰਿਵਾਰ ਨੂੰ ਰਾਸ਼ਨ ਵੰਡਿਆ ਗਿਆ। ਫਿਲੌਰ, ਹਾਲ ਹੀ ਵਿੱਚ ਹੋਈ ਤੇਜ਼ ਬਾਰਿਸ਼ ਕਾਰਨ ਕਈ ਘਰਾਂ ਨੂੰ ਭਾਰੀ ਨੁਕਸਾਨ ਹੋਇਆ। ਕੁਝ ਪਰਿਵਾਰਾਂ ਦੀ ਮਾਲੀ ਹਾਲਤ ਕਮਜ਼ੋਰ ਹੋਣ ਕਰਕੇ ਘਰਾਂ ਨੂੰ ਚਲਾਉਣਾ ਮੁਸ਼ਕਲ ਬਣ ਗਿਆ। ਇਸ ਗੰਭੀਰ ਸਥਿਤੀ ਨੂੰ ਵੇਖਦਿਆਂ ਅੰਬੇਡਕਰ ਪ੍ਰੈਸ ਕਲੱਬ ਰਜਿਸਟਰਡ ਫਿਲੌਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਅਤੇ ਗਰੀਬ ਪਰਿਵਾਰਾਂ ਦੀ ਬਾਂਹ ਫੜੀ ਗਈ। ਇਸ ਲੜੀ ਤਹਿਤ ਪਿੰਡ ਨਗਰ ਵਿੱਚ ਇੱਕ ਗਰੀਬ ਪਰਿਵਾਰ ਦਾ ਘਰ ਢਹਿ ਗਿਆ ਸੀ ਅਤੇ ਪਰਿਵਾਰ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ। ਇੱਕ ਦਾਨੀ ਸੱਜਣ ਦੀ ਸਹਾਇਤਾ ਨਾਲ ਉਸ ਪਰਿਵਾਰ ਦੀ ਮਦਦ ਕੀਤੀ। ਪ੍ਰਭਾਵਿਤ ਪਰਿਵਾਰ ਨੂੰ 5000 ਦੇ ਕਰੀਬ ਰਾਸ਼ੀ ਦਾ ਰਾਸ਼ਨ ਅਤੇ ਘਰੇਲੂ ਵਰਤੋਂ ਦਾ ਜ਼ਰੂਰੀ ਸਮਾਨ ਦਿੱਤਾ ਗਿਆ। ਇਸ ਮੌਕੇ ਅੰਬੇਡਕਰ ਪ੍ਰੈਸ ਕਲੱਬ ਰਜਿ ਫਿਲੌਰ ਦੇ ਪ੍ਰਧਾਨ ਜਗਨਨਾਥ ਜੱਗੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸਾਨੂੰ ਗਰੀਬ ਪਰਿਵਾਰਾਂ ਦੀ ਔਖੇ ਵੇਲੇ ਬਾਂਹ ਫੜਨੀ ਚਾਹੀਦੀ ਹੈ। ਅੰਬੇਡਕਰ ਪ੍ਰੈਸ ਕਲੱਬ ਦੇ ਚੇਅਰਮੈਨ ਡਾਕਟਰ RL Rana ਨੇ ਕਿਹਾ, ਹਮੇਸ਼ਾ ਲੋਕਾਂ ਦੀ ਸੇਵਾ ਲਈ ਤਿਆਰ ਹੈ। ਉਨ੍ਹਾਂ ਕਿਹਾ, ਦੁੱਖ ਦੀ ਘੜੀ ਵਿੱਚ ਅਸੀਂ ਹਮੇਸ਼ਾ ਸਭ ਦੇ ਨਾਲ ਖੜ੍ਹੇ ਰਹਾਂਗੇ। ਅੰਬੇਡਕਰ ਪ੍ਰੈਸ ਕਲੱਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਇੰਦਰਜੀਤ ਸਿੰਘ ਬੈਂਸ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਕਿ ਸਾਨੂੰ ਗਰੀਬ ਪਰਿਵਾਰਾਂ ਨਾਲ ਖੜ੍ਹਨਾ ਚਾਹੀਦਾ ਹੈ। ਅਤੇ ਉਨ੍ਹਾਂ ਕਿਹਾ ਕਿ ਜਿੱਥੇ ਤੱਕ ਸੰਭਵ ਹੋ ਸਕਿਆ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹਰ ਮੁਸੀਬਤ ਜ਼ਦਾ ਪਰਿਵਾਰ ਦੀ ਸਹਾਇਤਾ ਹੋ ਸਕੇ। ਇਸ ਮੌਕੇ ਵਾਈਸ ਪ੍ਰਧਾਨ ਕੁਲਦੀਪ ਥਲਾ, ਕੈਸ਼ੀਅਰ ਸੁਰਿੰਦਰ ਕੁਮਾਰ ਸੋਨੂ, ਡਾਕਟਰ ਮਲਕੀਤ ਮੀਓਵਾਲ ਅਤੇ ਪਤਵੰਤੇ ਸੱਜਣ ਹਾਜ਼ਰ ਸਨ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ।
ਜੈ ਭੀਮ, ਜੈ ਭਾਰਤ ਜੀ ਸਾਰਿਆਂ ਨੂੰ। ਜਿਹੜਾ ਅੰਬੇਡਕਰ ਪ੍ਰੈਸ ਕਲੱਬ ਹੈ ਸਾਡਾ ਰਜਿਸਟਰਡ ਫਿਲੌਰ, ਜਿਹਦੇ ਵੱਲੋਂ ਕਿ ਆਹ ਜਿਹੜਾ ਹੜ੍ਹ ਆਏ ਆ ਔਰ ਕਾਫੀ ਬਰਸਾਤ ਹੋਈ ਆ, ਉਹਦੇ ਦਰਮਿਆਨ ਵੀ ਜਿਹੜੀ ਲੋਕਾਂ ਦੀ ਜਿਹੜੀ ਹੈਗੀ ਆ ਦਾਨੀ ਸੱਜਣਾਂ ਦੇ ਰਾਹੀਂ ਮਦਦ ਜਿਹੜੀ ਕੀਤੀ ਗਈ ਆ। ਔਰ ਅੱਜ ਵੀ ਅਸੀਂ ਪਿੰਡ ਨਗਰ 'ਚ ਖੜ੍ਹੇ ਆ, ਜਿੱਥੇ ਕਿ ਇੱਕ ਸਾਡੇ ਦਾਨੀ ਸੱਜਣ ਜਿਹਨਾਂ ਨੇ ਆਪਣਾ ਨਾਮ ਦੱਸਣ ਤੋਂ ਮਨਾ ਕੀਤਾ, ਜਿਹੜੇ ਕਿ ਇੱਕ ਬੈਂਕ ਦੇ ਵਿੱਚ ਮੈਨੇਜਰ ਦੇ ਤੌਰ ਤੇ ਕੰਮ ਵੀ ਕਰਦੇ ਆ, ਉਹਨਾਂ ਵੱਲੋਂ ਜਿਹੜਾ ਹੈਗਾ ਕਰੀਬ 5000 ਰੁਪਏ ਦਾ ਜਿਹੜਾ ਸਮਾਨ ਆ, ਉਹ ਲੈ ਕੇ ਜਿਹੜਾ ਰਾਸ਼ਨ ਆ, ਉਹ ਇੱਕ ਜਿਹੜਾ ਜ਼ਰੂਰਤਮੰਦ ਪਰਿਵਾਰ ਆ ਇੱਥੇ ਦਾ, ਉਹ ਦਿੱਤਾ ਗਿਆ। ਸੋ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਔਰ ਉਹਨਾਂ ਨੇ ਅੰਬੇਡਕਰ ਪ੍ਰੈਸ ਕਲੱਬ ਦੇ ਰਾਹੀਂ ਜਿਹੜਾ ਇਹ ਸਾਰਾ ਸਮਾਨ ਆ, ਇਹ ਜ਼ਰੂਰਤਮੰਦ ਜਿਹੜਾ ਪਰਿਵਾਰ ਆ ਉਹਦੇ ਤੱਕ ਪਹੁੰਚਦਾ ਕੀਤਾ। ਸੋ ਬੜੇ ਉਹਨਾਂ ਦੇ ਧੰਨਵਾਦੀ ਆ। ਹੋਰ ਵੀ ਜਿੰਨੇ ਸਾਡੇ ਦਾਨੀ ਸੱਜਣ ਆ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਮੁਸੀਬਤ 'ਚ ਫਸੇ ਲੋਕ ਆ, ਉਹਨਾਂ ਦੀ ਜਿਹੜੀ ਮਦਦ ਕਰੋ ਔਰ ਅੰਬੇਡਕਰ ਪ੍ਰੈਸ ਕਲੱਬ ਦੇ ਮਾਧਿਅਮ ਦੇ ਰਾਹੀਂ ਇਹ ਤੁਸੀਂ ਕਰਨਾ ਚਾਹੁੰਦੇ ਆ ਤਾਂ ਸਾਡੇ ਨਾਲ ਜਿਹੜਾ ਉਹ ਸੰਪਰਕ ਕਰਕੇ ਜਿਹੜਾ ਉਹ ਤੁਸੀਂ ਮਦਦ ਕਰ ਸਕਦੇ। ਸਾਰਿਆਂ ਦਾ ਧੰਨਵਾਦ ਜੀ। ਜੈ ਭੀਮ, ਜੈ।
ਜੈ ਭੀਮ, ਜੈ ਭਾਰਤ। ਅੱਜ ਪਿੰਡ ਨਗਰ ਦੇ ਵਿੱਚ ਬਹੁਤ ਹੀ ਗਰੀਬ ਪਰਿਵਾਰ, ਜੋ ਕਿ ਅਸੀਂ ਇੱਕ ਦਿਨ ਆਏ ਤਾਂ ਦੇਖਿਆ ਕਿ ਉਹ ਪਰਿਵਾਰ ਵਿਚਾਰਾ ਚਾਹ ਪਾਣੀ ਤੋਂ ਬੈਠਾ ਸੀ, ਜਿਨ੍ਹਾਂ ਦਾ ਭਾਰੀ ਬਾਰਿਸ਼ਾਂ ਦੇ ਵਿੱਚ ਮਕਾਨ ਜਿਹੜਾ ਢਹਿ ਢੇਰੀ ਹੋ ਗਿਆ। ਤੇ ਗੱਲਬਾਤ ਕਰਨ ਦੇ ਪਤਾ ਲੱਗਿਆ ਕਿ ਉਹਨਾਂ ਨੇ 2500 ਰੁਪਇਆ ਮਹੀਨਾ ਇੱਕ ਕਿਸੇ ਦੀ ਉਹ ਥੋੜ੍ਹੇ ਸਮੇਂ ਲਈ ਮਕਾਨ ਜਿਹੜਾ ਕਿਰਾਏ ਤੇ ਲਿਆ ਤੇ ਬਹੁਤ ਹੀ ਗਰੀਬ ਹਾਲਾਤ ਵਿੱਚ ਬੈਠੇ ਸੀ। ਤਾਂ ਕੁਝ ਦਾਨੀ ਸੱਜਣਾਂ ਨੇ ਮੇਰੇ ਨਾਲ ਇੱਛਾ ਜ਼ਾਹਰ ਕੀਤੀ ਕਿ ਅਸੀਂ ਕਿਸੇ ਦੀ ਮਦਦ ਕਰਨਾ ਚਾਹੁੰਦੇ, ਰਾਸ਼ਨ ਦੇਣਾ ਚਾਹੁੰਦੇ ਹਾਂ। ਉਹਨਾਂ ਨੇ 5000 ਰੁਪਇਆ ਸਾਨੂੰ ਪ੍ਰੈਸ ਕਲੱਬ ਅੰਬੇਦਕਰ ਜਿਹੜੀ ਹੈ ਸਾਨੂੰ ਦਿੱਤਾ ਤੇ ਅਸੀਂ ਉਹਦਾ ਰਾਸ਼ਨ ਲੈ ਕੇ ਅੱਜ ਆਪਣੀ ਪੂਰੀ ਟੀਮ ਦੇ ਨਾਲ ਉਹਨਾਂ ਦੇ ਘਰੇ ਪਹੁੰਚ ਕੇ ਉਹਨਾਂ ਦਾਨੀ ਸੱਜਣਾਂ ਦਾ ਨਾਮ ਗੁਪਤ ਰੱਖਦੇ ਹੋਏ, ਵੈਸੇ ਉਹ ਬੈਂਕ ਦੇ ਵਿੱਚ ਮੈਨੇਜਰ ਨੇ ਤੇ ਸਮੇਂ-ਸਮੇਂ ਤੇ ਲੋੜਵੰਦਾਂ ਦੀ ਬਾਂਹ ਫੜਦੇ ਆ, ਉਹਨਾਂ ਦਾ ਧੰਨਵਾਦ ਕਰਦੇ ਆ ਤੇ ਬਹੁਤ ਹੀ ਗਰੀਬ ਪਰਿਵਾਰ ਦੀ ਮਦਦ ਕੀਤੀ। ਅਸੀਂ ਹੋਰ ਵੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ, ਇਹਨਾਂ ਨੇ ਮਕਾਨ ਵੀ ਬਣਾਉਣਾ ਆਪਣਾ, ਹੋਰ ਵੀ ਜੇ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਤਾਂ ਸਾਡੇ ਅੰਬੇਡਕਰ ਪ੍ਰੈਸ ਕਲੱਬ ਦੇ ਨਾਲ ਸਾਡਾ ਜੋ ਪੱਤਰਕਾਰ ਭਾਈਚਾਰਾ ਉਹਦੇ ਨਾਲ ਸੰਪਰਕ ਕਰ ਸਕਦਾ। ਇਸੇ ਕੜੀ ਤਹਿਤ ਅਸੀਂ ਢੱਕ ਮਜਾਰੇ ਵੀ 47,000 ਰੁਪਏ ਦੀ ਜੋ ਮਦਦ ਆ ਡੀਐਸਪੀ ਫਿਲੌਰ ਬੱਲ ਸਾਹਿਬ ਦੇ ਕਰ ਕਮਲਾਂ ਦੇ ਰਾਹੀਂ ਹੱਥੀਂ ਅਸੀਂ ਦਿੱਤੀ ਆ ਤੇ ਹੋਰ ਵੀ ਕਈਆਂ ਪਾਸੇ ਅੰਬੇਡਕਰ ਪ੍ਰੈਸ ਕਲੱਬ ਸਾਡਾ ਜਿਹੜਾ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦਾ ਤੇ ਹੋਰ ਦਾਨੀ ਸੱਜਣ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆ, ਸਾਡੇ ਚੈਨਲ ਨੂੰ, ਸਾਡੇ ਪ੍ਰੈਸ ਦੇ ਰਾਹੀਂ ਜੋ ਸਾਡੀਆਂ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਦੇਖਦੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਕਿਉਂਕਿ ਕਈ ਵਾਰੀ ਲੋਕਲ ਦਾਨੀ ਸੱਜਣ ਬੈਠਾ ਹੁੰਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਗੁਆਂਢ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਹੈਗਾ। ਦੁਬਾਰਾ ਫੇਰ ਅਪੀਲ ਕਰਦੇ ਹਾਂ ਵੀ ਜੇ ਕੋਈ ਵੀ ਕਿਸੇ ਦੀ ਬਾਂਹ ਫੜਨੀ ਚਾਹੁੰਦਾ ਤੇ ਅਸਲੀ ਦਾਨ ਤਾਂ ਇਹੀ ਆ ਵੀ ਜਿੱਥੇ ਲੋੜ ਆ ਉੱਥੇ ਹੀ ਪਹੁੰਚਿਆ ਜਾਵੇ, ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ ਤੇ ਜ਼ਰੂਰਤਮੰਦ ਦੀ ਹੀ ਸੇਵਾ ਕਰਨੀ ਚਾਹੀਦੀ ਆ, ਬਾਂਹ ਫੜਨੀ ਚਾਹੀਦੀ ਆ। ਜੈ ਭੀਮ, ਜੈ ਭਾਰਤ। ਦੁਬਾਰਾ ਫੇਰ ਮੈਂ ਦਾਨੀ ਸੱਜਣਾਂ ਦੀ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਥੇ ਨਗਰ ਪਿੰਡ ਦੇ ਵਿੱਚ ਰਾਸ਼ਨ ਸਾਡੇ ਅੰਬੇਡਕਰ ਪ੍ਰੈਸ ਕਲੱਬ ਦੇ ਰਾਹੀਂ ਦਿੱਤਾ। ਉਹਨਾਂ ਦਾ ਬਹੁਤ ਦਿਲੋਂ ਧੰਨਵਾਦ। ਜੈ ਭੀਮ, ਜੈ ਭਾਰਤ।